ਸਤਿ ਸ਼੍ਰੀ ਅਕਾਲ ਜੀ। ਲੇਖ ਵੀਡੀਓ ਵਿੱਚ ਜਦੋਂ ਸੰਦੀਪ ਸੋਨੂੰ ਤੇ ਜੀਤਾ ਨੂੰ ਕਹਿੰਦੀ ਆ ਕਿ ਮੈਂ ਆਪਣੀ ਸੱਸ ਦੇ ਘਰ ਜਾਣਾ ਆ, ਮੈਂ ਆਪਣੀ ਸੱਸ ਨੂੰ ਮਿਲ ਕੇ ਆਉਣਾ ਆ, ਕਿ ਉਹ ਮੈਨੂੰ ਇੱਥੇ ਰੱਖ ਲਵੇ, ਤੇ ਸੋਨੂੰ ਤੇ ਜੀਤਾ ਬਹੁਤ ਹੀ ਗੁੱਸਾ ਕਰਦੇ ਆ। ਉਹ ਕਹਿੰਦੇ ਆ ਕਿ ਤੂੰ ਘਰ ਦਾ ਕੰਮ ਛੱਡ ਕੇ ਘੁੰਮਣ ਫਿਰਨ ਲਈ ਤੁਰੀ ਰਹਿੰਦੀ ਆ, ਤੇ ਉਹ ਬਹੁਤ ਤਰਲੇ ਮਿੰਨਤਾਂ ਕਰਦੀ ਆ। ਸੋਨੂੰ ਮੰਨ ਜਾਂਦਾ ਹੈ ਕਿ ਤੈਨੂੰ ਮੈਂ ਬੱਸ ਅੱਡੇ ਛੱਡ ਆਉਣਾ ਆ, ਤੇ ਜਦੋਂ ਤੂੰ ਉੱਥੋਂ ਤੁਰੇਂਗੀ ਮੈਨੂੰ ਕਿਸੇ ਦੇ ਫੋਨ ਤੋਂ ਫੋਨ ਕਰ ਦੇਈਂ ਕਿ ਮੈਨੂੰ ਲੈ ਜਾਓ, ਇਹ ਨਾ ਹੋਵੇ ਕਿ ਪਹਿਲਾਂ ਵਾਂਗੂ ਕਿਸੇ ਦੀ ਗੱਡੀ ਵਿੱਚ ਬੈਠ ਕੇ ਆ ਜਾਵੇਂ। ਫਿਰ ਜਦੋਂ ਸੋਨੂੰ ਅੰਦਰ ਜਾਂਦਾ ਹੈ, ਜੀਤਾ ਬਹੁਤ ਬੋਲਦੀ ਆ। ਜੀਤਾ ਬੋਲਦੀ ਆ ਕਿ ਤੁਸੀਂ ਤਾਂ ਇੱਕ ਵਾਰੀ ਉਹਨੇ ਮਿੰਨਤਾਂ ਤਰਲੇ ਕੀਤੇ, ਤੁਸੀਂ ਮੰਨ ਗਏ ਉਸਨੂੰ ਉਸਦੀ ਸੱਸ ਦੇ ਘਰ ਛੱਡ ਕੇ ਆਉਣ ਲਈ। ਤੇ ਫਿਰ ਜਦੋਂ ਉਹ ਬੱਸ ਅੱਡੇ ਛੱਡ ਕੇ ਆ ਜਾਂਦਾ ਹੈ ਤੇ ਫਿਰ ਸੰਦੀਪ ਆਪਣੀ ਸੱਸ ਦੇ ਘਰ ਜਾਂਦੀ ਆ ਤੇ ਉਸ ਦੇ ਤਰਲੇ ਮਿੰਨਤਾਂ ਕਰਦੀ ਆ ਕਿ ਮੰਮੀ ਜੀ, ਮੈਨੂੰ ਤੁਸੀਂ ਇੱਥੇ ਹੀ ਰੱਖ ਲਓ। ਪਰ ਉਹ ਕਹਿੰਦੀ ਆ, ਮੈਂ ਤੂੰ ਤਾਂ ਇੱਥੋਂ ਸਾਰਾ ਆਪਣਾ ਹਿੱਸਾ ਲੈ ਕੇ ਚਲੀ ਗਈ ਸੀ, ਉਦੋਂ ਅਸੀਂ ਤੇਰੇ ਤਰਲਾ ਤਰਲੇ ਮਿੰਨਤਾਂ ਕੀਤੇ, ਪਰ ਤੂੰ ਸਾਡੀ ਕੋਈ ਨਾ ਸੁਣੀ, ਹੁਣ ਉੱਥੇ ਤੂੰ ਕੀ ਲੈਣ ਆਈ ਆ? ਫਿਰ ਸੰਦੀਪ ਉਸ ਨੂੰ ਕਹਿੰਦੀ ਆ ਕਿ ਮੈਂ ਆਪਣੇ ਪੇਕੇ ਨਹੀਂ ਰਹਿਣਾ, ਮੇਰੇ ਭਰਾ ਭਰਜਾਈ ਮੈਨੂੰ ਬਹੁਤ ਤੰਗ ਕਰਦੇ ਹਨ, ਕਿਉਂਕਿ ਉਹ ਕਹਿੰਦੇ ਆ ਕਿ ਤੇਰੇ ਜਿਹੜੇ ਪੈਸੇ ਸੀ ਉਹ ਵੀ ਮੁੱਕ ਗਏ, ਹੁਣ ਅਸੀਂ ਸਾਨੂੰ ਤੇਰਾ ਖਰਚਾ ਚੱਕਣਾ ਪੈਂਦਾ ਆ। ਕਈ ਵਾਰ ਤਾਂ ਗੁਆਂਢ ਵਿੱਚ ਵੀ ਮੇਰੇ 'ਤੇ ਗਲਤ ਇਲਜ਼ਾਮ ਲਗਾਏ ਜਾਂਦੇ ਆ। ਪਲੀਜ਼ ਤੁਸੀਂ ਮੈਨੂੰ ਇੱਥੇ ਰੱਖ ਲਓ, ਮੈਂ ਘਰ ਦਾ ਸਾਰਾ ਕੰਮ ਕਰ ਦਿਆ ਕਰੂੰਗੀ। ਪਰ ਉਸ ਦੀ ਸੱਸ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਹੁੰਦੀ, ਕਿਉਂਕਿ ਉਹ ਵੀ ਉਸ ਪਰਿਵਾਰ ਵਿੱਚ ਰਹਿੰਦੀ ਹੈ ਅਤੇ ਪਰਿਵਾਰ ਵਾਲਿਆਂ ਨੂੰ ਕੀ ਮੂੰਹ ਦਿਖਾਉਂਦੀ ਕਿ ਮੈਂ ਹੁਣ ਫਿਰ ਦੁਬਾਰਾ ਆਪਣੀ ਉਸ ਨੂੰਹ ਨੂੰ ਰੱਖ ਲਿਆ ਜੋ ਮੇਰੇ ਤੋਂ ਅੱਠ ਲੱਖ ਰੁਪਈਆ ਲੈ ਕੇ ਚਲੀ ਗਈ ਸੀ। ਫਿਰ ਜਦੋਂ ਸੰਦੀਪ ਉੱਦਾਂ ਹੀ ਮੁੜ ਆਉਂਦੀ ਆ ਘਰ ਨੂੰ ਅਤੇ ਸੋਨੂੰ ਨੂੰ ਫੋਨ ਕਰਦੀ ਆ ਕਿ ਮੈਨੂੰ ਲੈ ਜਾਓ। ਜਦੋਂ ਸੋਨੂੰ ਉਸਨੂੰ ਘਰ ਲੈ ਕੇ ਆਉਂਦਾ ਹੈ ਤਾਂ ਬਹੁਤ ਬੋਲਦਾ ਆ। ਸੋਨੂੰ ਅਤੇ ਜੀਤਾ ਕਹਿੰਦੇ ਆ, ਤੂੰ ਸਾਡੀ ਬੇਇੱਜ਼ਤੀ ਕਰਵਾ ਕੇ ਰੱਖ ਦਿੱਤੀ, ਤੈਨੂੰ ਅਸੀਂ ਕਿੰਨਾ ਕਿਹਾ ਕਿ ਉੱਥੇ ਨਾ ਜਾ, ਕਿਉਂਕਿ ਆਪਾਂ ਨੇ ਉਹਨਾਂ ਤੋਂ ਪੈਸੇ ਲਿੱਤੇ ਸੀਗੇ ਅੱਠ ਲੱਖ ਰੁਪਈਆ, ਅਤੇ ਹੁਣ ਤੂੰ ਫਿਰ ਉਹਨਾਂ ਦੇ ਘਰ ਤੁਰੀ ਆ ਜਿੱਥੇ ਤੈਨੂੰ ਉਹਨਾਂ ਨੇ ਘਰੋਂ ਕੱਢ ਦਿੱਤਾ ਸੀ। ਫਿਰ ਸੰਦੀਪ ਬਹੁਤ ਹੀ ਉਦਾਸ ਹੋ ਜਾਂਦੀ ਆ ਅਤੇ ਸੋਨੂੰ ਫੇਰ ਮਾਮੇ ਨੂੰ ਫੋਨ ਕਰਦਾ ਹੈ ਅਤੇ ਕਹਿੰਦਾ ਹੈ, ਤੁਸੀਂ ਜਲਦੀ ਤੋਂ ਜਲਦੀ ਸੰਦੀਪ ਲਈ ਕੋਈ ਵੀ ਰਿਸ਼ਤਾ ਲੱਭੋ, ਆਪਾਂ ਨੇ ਇਸ ਦਾ ਵਿਆਹ ਕਰਕੇ ਇਸ ਨੂੰ ਤੋਰ ਦੇਣਾ ਆ। ਹੁਣ ਦੇਖੋ ਮਾਮਾ ਅਤੇ ਮਾਮੀ ਸੰਦੀਪ ਲਈ ਕਿਹੜਾ ਰਿਸ਼ਤਾ ਲੱਭਦੇ ਆ ਅਤੇ ਉਸ ਦਾ ਵਿਆਹ ਕਰ ਦਿੰਦੇ ਆ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।